ਤੁਹਾਨੂੰ ਵਿਖਾ ਦਈਏ ਉਹ ਤਾਰ ਦਾ ਟੋਟਾ ਜਿਸ ਨੇ ਚਾਰ ਸੌ ਕਿੱਲੇ ਦੇ ਕਰੀਬ ਕਣਕ ਸਾੜੀ ਆ। ਦੱਸ ਦਈਏ ਕਿ ਤਾਰ ਦਾ ਟੋਟਾ ਕਿਹੜਾ ਔਰ ਉਹ ਵੀ ਟੋਟਾ ਦੱਸ ਦਈਏ ਜਿਹੜਾ ਰਾਤ ਫੜਿਆ ਗਿਆ। ਹੁਣ ਦੱਸ ਦਈਏ ਕਿ ਉਹ ਟੋਟਾ ਕਿਹੜਾ ਜਿਹੜਾ ਟੋਟੇ ਨੂੰ ਲੈ ਕੇ ਘੁੰਮ ਰਿਹਾ ਸੀ, ਹੁਣ ਉਹਦੇ ਬਾਰੇ ਵੀ ਗੱਲਬਾਤ ਕਰਦੇ ਆ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਅੱਗੇ ਆਇਆ ਜਾਵੇ। ਆ ਤਾਰ ਦਾ ਟੋਟਾ ਤੁਹਾਨੂੰ ਦੱਸ ਦਈਏ ਕਿ ਜਿਸ ਟੋਟੇ ਦੀ ਵਜ੍ਹਾ ਦੇ ਨਾਲ ਅੱਗ ਲੱਗਦੀ ਹੈ ਔਰ ਜੋ ਕਿਸਾਨਾਂ ਵੱਲੋਂ ਕਿਹਾ ਜਾਂਦਾ, ਤਾਂ ਜਦੋਂ ਅੱਗ ਲੱਗ ਜਾਂਦੀ ਹੈ ਤਾਂ ਫਿਰ ਉਹ ਟੋਟੇ ਨੂੰ ਬਦਲਿਆ ਜਾਂਦਾ। ਬਦਲਿਆ ਕਦੋਂ ਜਾਂਦਾ? ਜਦੋਂ ਰਾਤ ਪੈ ਜਾਂਦੀ ਹੈ। ਦਿਨ ਵੇਲੇ ਬਦਲਣਾ ਜਾਂ ਨਹੀਂ ਬਦਲਣਾ, ਇਹ ਪਤਾ ਨਹੀਂ ਕਿਉਂ ਨਹੀਂ ਸਹੀ ਸਮਝਿਆ ਗਿਆ। ਹੁਣ ਰਾਤ ਦੀਆਂ ਗੱਲਾਂ ਕਰਦੇ ਹਾਂ ਕਿ ਆਹ ਤਾਰ ਦਾ ਟੋਟਾ, ਇਹ ਦੱਸ ਦਈਏ ਕਿ ਇਸ ਟੋਟੇ ਨੇ, ਇਸ ਟੋਟੇ ਦੇ ਉੱਤੇ ਪੂਰੇ ਚੰਗਿਆੜੀਆਂ ਦੇ ਨਿਸ਼ਾਨ ਨੇ ਔਰ ਪੂਰਾ ਜੈਂਪਰ ਜਦੋਂ ਲੱਗਦਾ, ਜਦੋਂ ਟਕਰਾਉਂਦਾ ਤਾਂ ਫਿਰ ਇੱਥੇ ਨਿਸ਼ਾਨ ਪੈ ਜਾਂਦੇ ਆ, ਤਾਂ ਫਿਰ ਇਸ ਨੂੰ ਰਾਤ ਬਦਲਿਆ ਜਾਂਦਾ। ਤਾਂ ਰਾਤ ਬਦਲਣ ਦਾ ਕੀ ਕਾਰਨ ਬਣ ਗਿਆ, ਦਿਨ ਵੇਲੇ ਕਿਉਂ ਨਹੀਂ ਬਦਲਿਆ ਗਿਆ? ਔਰ ਜਦੋਂ ਜਿਸ ਦੇ ਨਾਲ ਮਸਲਾ ਪੈਦਾ ਹੋਇਆ ਹੋਵੇ ਤਾਂ ਉਸ ਕਰਕੇ ਇਸ ਨੂੰ ਸਪੈਸ਼ਲੀ ਸਮਝਿਆ ਜਾਣਾ ਚਾਹੀਦਾ ਸੀ। ਹੁਣ ਗੱਲਬਾਤ ਕਰਦੇ ਹਾਂ ਭਰਾਵਾਂ ਨਾਲ ਕਿ ਮਾਮਲਾ ਕਿਵੇਂ ਰਿਹਾ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਰਾ ਜੀ, ਇਹ ਕਿੰਨੇ ਵਜੇ ਦੀ ਘਟਨਾ, ਰਾਤ ਕਿੰਨੇ ਵਜੇ ਬੰਦਾ ਫੜਿਆ ਗਿਆ ਜਦੋਂ ਤਾਰ ਲੈ ਕੇ ਜਾਂਦਾ?
ਇਹ ਤਕਰੀਬਨ ਅੱਠ ਸਾਢੇ ਅੱਠ ਵਜੇ ਜਿਹੜਾ ਵਾ ਇਹ ਆਪਣਾ ਜੈਂਪਰ ਜਿਹੜੇ ਜਿੱਥੋਂ ਸ਼ਾਰਟ ਸਰਕਟ ਹੋ ਕੇ ਅੱਗ ਲੱਗੀ ਸੀਗੀ, ਇਹ ਬਦਲ ਕੇ ਜਿਹੜਾ ਵਾਪਸ ਆਉਂਦਾ ਅੱਠ ਤੋਂ ਸਾਢੇ ਅੱਠ ਵਜੇ ਇਹ ਬੰਦਾ ਜਿਹੜਾ ਅਸੀਂ ਕਲਾਨੌਰ ਆਣ ਕੇ ਕਾਬੂ ਕੀਤਾ ਸੀਗਾ।
ਤੇ ਇਹ ਕਿਉਂ ਬਦਲਿਆ ਗਿਆ ਰਾਤ, ਇਹਦਾ ਕਾਰਨ ਕੀ ਬਣਿਆ?
ਇਹ ਬਿਜਲੀ ਬੋਰਡ ਆਪਣੀ ਚਮੜੀ ਬਚਾਉਣ ਵਾਸਤੇ ਜੀ ਇਹਨਾਂ ਨੇ ਇਹ ਹਰਕਤ ਕੀਤੀ ਆ ਕਿ ਸਾਡੇ ਤੇ ਕੋਈ ਐਕਸ਼ਨ ਨਾ ਹੋਵੇ ਤੇ ਅਸੀਂ ਇਹ ਸਬੂਤ ਜਿਹੜਾ ਇਹਨੂੰ ਖੁਰਦ-ਬੁਰਦ ਕਰ ਦਈਏ।
ਸਬੂਤ ਮਿਟਾਉਣ ਵਾਸਤੇ।
ਹਾਂਜੀ ਜੀ,
ਤੇ ਕਈ ਵਾਰ ਕੋਈ ਦਰਖਾਸਤਾਂ ਲਿਖੀਆਂ ਜਾਂਦੀਆਂ ਤਾਂ ਸਬੂਤ ਮਿਟਾਉਣ ਦੀ ਜਿਹੜੀ ਦਰਖਾਸਤ ਆ ਵੱਖਰੀ ਬਣਦੀ ਆ, ਇਹ ਤੁਸੀਂ ਸਮਝਦੇ ਹੋਵੋਗੇ।
ਬਿਲਕੁਲ ਸਮਝਦੇ ਹਾਂ ਜੀ, ਪਰ ਇਸੇ ਕਾਰਨ ਕਰਕੇ ਅਸੀਂ ਅੱਜ ਸਾਰੇ ਜ਼ਿਮੀਂਦਾਰ ਜਿਹੜੇ ਪੀੜਤ ਜ਼ਿਮੀਂਦਾਰ ਆ ਤੇ ਹੋਰ ਵੀ ਆਪਣਾ ਨਾਲ ਭਰਾ ਜਿਹੜੇ ਅੱਜ ਇਕੱਠੇ ਹੋ ਕੇ ਅਸੀਂ ਇਹਨਾਂ ਤੋਂ ਇਹ ਪੁੱਛਣਾ ਚਾਹੁੰਦੇ ਸੀ, ਪਰ ਇਹਨਾਂ ਨੇ ਪੱਲਾ ਝਾੜ।
ਉਹ ਬਿਜਲੀ ਬੋਰਡ ਦਾ ਮੁਲਾਜ਼ਮ ਸੀ ਜਿਹੜਾ ਫੜਿਆ ਗਿਆ ਸੀ,
ਬਿਲਕੁਲ ਬਿਜਲੀ ਬੋਰਡ ਦਾ ਮੁਲਾਜ਼ਮ ਮੁਲਾਜ਼ਮ ਸੀਗਾ,
ਤੁਸੀਂ ਪਛਾਣਦੇ ਸੀ ਉਸ ਨੂੰ?
ਹਾਂ, ਲਲੀ ਨਾ
ਬਿਲਕੁਲ ਪਛਾਣਦੇ ਹਾਂ ਜੀ, ਥਾਣੇ ਖੜਿਆ ਸੀਗਾ ਉਹਨੂੰ ਜੀ ਅਸੀਂ।
ਆ ਆ ਹੁਣ ਗੱਲ ਕਰਦੇ ਆ ਇੱਥੇ ਸਰਦਾਰ ਜੀ ਸਾਡੇ ਨਾਲ। ਸਰਦਾਰ ਜੀ, ਤੁਸੀਂ ਕਿਵੇਂ ਵੇਖਦੇ ਹੋ?
ਸਰ, ਮੌਕੇ ਤੇ ਵੀ ਇਹ ਚੀਜ਼ ਵੇਖੀ ਵੀ ਜਦੋਂ ਇਹ ਜੰਪਰ ਬਦਲੀ ਕਰਕੇ ਆਏ ਆ ਕਲਾਨੌਰ ਮੋਟਰਸਾਈਕਲ ਤੇ, ਇਹਨੂੰ ਮੈਂ ਕੀਤਾ ਕਾਬੂ। ਇੱਕ ਬੰਦਾ ਭੱਜ ਗਿਆ ਵਾ, ਬਕਾਇਦਾ ਵੀਡੀਓ ਬਣੀ ਆ।
ਬਕਾਇਦਾ ਵੀਡੀਓ ਬਣੀ ਆ, ਤੇ ਉਹਨੇ ਕੀ ਦੱਸਿਆ ਕਿ ਮੈਂ ਕਿੱਥੋਂ ਲੈ ਕੇ ਆਇਆ,
ਉਹ ਇਹਨੇ ਇਹ ਗੱਲ ਆਖੀ ਵੀ ਮੈਂ ਕੇਬਲ ਲੈ ਕੇ ਆਇਆ, ਬੰਦੇ ਕਿਸੇ ਨੇ ਬਦਲੀ ਕੀਤੀ ਆ। ਮੈਂ ਕਿਸੇ ਨੇ ਨਹੀਂ ਕੀਤੇ, ਤੇਰੇ ਮੋਢਿਆਂ ਦੇ ਇਹ ਕੇਬਲ ਵੇਖੀ, ਤੂੰ ਬਦਲੀ ਕੀਤੀ ਆ, ਦੱਸ।
ਤੇ ਉੱਥੋਂ ਬਦਲੀ ਹੋ ਗਏ ਆ, ਉਹ ਵੇਖ ਲਿਆ ਤੁਸੀਂ?
ਹਾਂ, ਉੱਥੋਂ ਬਦਲੀ ਹੋ ਗਏ ਆ। ਹਾਂ, ਮੌਕੇ ਤੇ ਵੇਖ ਲਿਆ,
ਤੇ ਜਿਸ ਦੇ ਕਰਕੇ ਚਾਰ ਸੌ ਕਿੱਲਾ ਸੜਨ ਦੇ ਆਸਾਰ ਬਣ ਗਏ ਕਿ ਲਗਭਗ ਚਾਰ ਸੌ ਕਿੱਲਾ ਸੜ ਗਿਆ।
ਬਣ ਹਾਂ,
ਤੇ ਉਸੇ ਨੂੰ ਹੀ ਜਦੋਂ ਤੁਸੀਂ ਛੇੜਛਾੜ ਕਰਦੇ ਹੋ ਤਾਂ ਕਿਤੇ ਨਾ ਕਿਤੇ ਜਾ ਕੇ ਗੁਨਾਹ ਹੈ।
ਗੁਨਾਹਗਾਰ ਹੈ ਜੀ ਇਹ।
ਸਰਦਾਰ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਆਵਾਜ਼ ਕੀ ਕਹਿੰਦੀ ਆ ਕਿ ਕੀ ਇਹਦੇ ਉੱਤੇ ਹੋਣਾ ਚਾਹੀਦਾ?
ਇਹ ਜੀ ਬਿਜਲੀ ਬੋਰਡ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਕਿਸਾਨਾਂ ਨਾਲ ਧੋਖਾਧੜੀ ਕੀਤੀ ਹੈ ਜੀ, ਆਪਣੀ ਇਹਨਾਂ ਨੇ ਕਮਜ਼ੋਰੀ ਛੁਪਾਉਣ ਮਾਰਿਆ ਰਾਤ ਜਾ ਕੇ ਚੋਰੀ ਇਹਨਾਂ ਨੇ ਜੰਪਰ ਬਦਲੇ ਆ ਜੀ।
ਇਹ ਚੋਰੀ ਬਦਲਣਾ ਬਣਦਾ ਸੀ? ਜਿਸ ਵਿੱਚ ਗੁਨਾਹ ਪੈ ਜਾਂਦਾ ਉਸ ਨੂੰ ਚੋਰੀ ਬਦਲਣਾ ਬਣਦਾ?
ਨਹੀਂ ਜੀ, ਹਾਂ ਹਾਂ, ਇਹੀ ਹੈ ਜੀ ਗੁੱਸਾ ਕਿਸਾਨਾਂ ਨੂੰ ਵੀ ਚੋਰੀ ਕਿਉਂ ਬਦਲੇ ਗਏ ਜੀ।
ਇਹ ਉਸ ਦਿਨ ਵੀ ਗੱਲ ਹੋ ਰਹੀ ਸੀ ਕਿ ਹੋ ਸਕਦਾ ਇਹ ਜੰਪਰ ਬਦਲ ਦੇਣ,
ਹਾਂ, ਬਦਲੇ ਜਾਣ। ਇਹ ਤੇ ਇਹ ਤੇ ਚਾਹੀਦਾ ਜੀ, ਇਨਸਾਫ ਮਿਲਣਾ ਚਾਹੀਦਾ ਕਿਸਾਨਾਂ ਨੂੰ ਜੀ ਇਸ ਚੀਜ਼ ਦਾ।
ਤੇ ਉਹ ਜੋ ਮੁਲਾਜ਼ਮ ਫੜਿਆ ਗਿਆ ਸੀਗਾ ਉਹਦਾ ਕੀ ਕਹਿਣਾ ਸੀ?
ਉਹ ਬਿਜਲੀ ਬੋਰਡ ਦਾ ਮੁਲਾਜ਼ਮ ਸੀ ਜੀ, ਉਹ ਕਹਿੰਦਾ ਜੀ ਮੈਨੂੰ ਉੱਪਰੋਂ ਆਰਡਰ ਆਇਆ ਜੀ, ਇਹ ਬਦਲਣ ਦੇ ਜੰਪਰ ਬਦਲਣ ਦੇ।
ਅਜੇ ਆਰਡਰਾਂ ਦੀ ਕੋਈ ਪਛਾਣ ਨਹੀਂ ਆਈ।
ਨਹੀਂ ਜੀ, ਆਰਡਰ ਪਛਾਣ ਨਹੀਂ ਕਹਿੰਦੇ, ਜਈ ਨੇ ਕਿਹਾ ਜੀ ਇਹਨਾਂ ਨੂੰ
ਜਈ ਨੇ ਕਿਹਾ, ਕਹਿੰਦਾ ਵੀ ਜਈ ਦੇ ਕਹਿਣ ਤੇ ਮੈਂ ਬਦਲੀ ਕੀਤੀ ਕਰਾਏ ਆ।
ਬਦਲੇ ਜੀ।
ਮੈਂ ਤੇ ਸਿਵਲ ਬੰਦੇ ਦੇ ਠੇਕੇਦਾਰ ਦੋਨੇ ਹੀ।
ਹੁਣ ਕੋਈ ਇਨਸਾਫ ਮਿਲਣ ਦੀ ਆਸ ਹੈਗੀ ਆ?
ਵੇਖੋ ਕਹੇ ਤੇ ਕੋਈ ਆਸ ਨਹੀਂ।
ਆ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਹੀ ਹੈ। ਦੱਸ ਦਈਏ ਕਿ ਅਸੀਂ ਕਲਾਨੌਰ ਦੇ ਵਿੱਚ ਖੜੇ ਆ ਔਰ ਕਲਾਨੌਰ ਦੇ ਵਿੱਚ ਇੱਕ ਅੱਗ ਦਾ ਜਿਹੜਾ ਭੁਆਂਬਾ ਮਚਿਆ ਔਰ ਜਿਸ ਕਰਕੇ ਚਾਰ ਸੌ ਕਿੱਲੇ ਦੇ ਕਰੀਬ ਕਣਕ ਜਿਹੜੀ ਆ ਸੜ ਕੇ ਸਵਾਹ ਹੋ ਗਈ, ਜੋ ਕਿਸਾਨਾਂ ਦੇ ਦੱਸਣ ਮੁਤਾਬਕ ਦੋ ਢਾਈ ਤਿੰਨ ਕਰੋੜ ਦਾ ਨੁਕਸਾਨ ਹੋ ਗਿਆ। ਭਰਪਾਈ ਕਿਵੇਂ ਕਰਨੀ ਹੈ ਜਾਂ ਉਸ ਨੂੰ ਲੁਕਾਉਣਾ ਕਿਵੇਂ ਹੈ, ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਰੀ ਸਾਂਝੀ ਕਰਦੇ ਆ। ਹੁਣ ਅਸੀਂ ਐਸਡੀਓ ਸਾਹਿਬ ਦੇ ਵੀ ਬਿਆਨ ਲੈਂਦੇ ਆ, ਜਿਸ ਨੂੰ ਵੇਟ ਕਰਨ ਵਾਸਤੇ ਜੋ ਵੀ ਕਿਸਾਨ ਭਾਈਚਾਰੇ ਦੇ ਲੋਕ ਆ ਇੱਥੇ ਬੈਠੇ ਨੇ ਔਰ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀ ਔਰ ਐਸਡੀਓ ਸਾਹਿਬ ਵੀ ਇੱਥੇ ਪਹੁੰਚੇ ਸੀ। ਕੀ ਇਹਨਾਂ ਨੂੰ ਹਮਦਰਦੀ ਦੇ ਕੇ ਗਏ ਆ ਔਰ ਕਿਹੜੀਆਂ ਗੱਲਾਂ ਜਿਹੜੀਆਂ ਛੁਪਾਈਆਂ ਜਾ ਰਹੀਆਂ ਤਾਂ ਕਿਹੜੀਆਂ ਸਾਹਮਣੇ ਆਉਣਗੀਆਂ, ਕੋਈ ਰਿਪੋਰਟ ਬਣੀ ਜਾਂ ਨਹੀਂ ਬਣੀ, ਕਾਰਨ ਕੀ ਬਣਿਆ, ਆਓ ਲੈ ਕੇ ਚੱਲਦੇ ਆ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਦੇ ਆ। ਦੱਸ ਦਈਏ ਕਿ ਇੱਕ ਮਾਮਲਾ ਚਾਰ ਸੌ ਕਿੱਲੇ ਦੇ ਕਰੀਬ ਦੱਸਦੇ ਆ ਕਿ ਕਣਕ ਕਿਸਾਨਾਂ ਦੀ ਸੜ ਗਈ ਹੈ ਔਰ ਅਣਗਹਿਲੀ ਕੀ ਆ, ਗਲਤੀ ਕੀ ਆ, ਇਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਆ ਕਿ ਬਿਜਲੀ ਬੋਰਡ ਜਿਹੜਾ ਉਸ ਦੀ ਗਲਤੀ ਹੈ ਕਿ ਬਿਜਲੀ ਚਾਲੂ ਸੀ। ਸਰਕਾਰ ਦੀਆਂ ਹਦਾਇਤਾਂ ਸੀ ਕਿ ਜਦੋਂ ਕਣਕ ਵੱਢੀ ਜਾਂਦੀ ਹੈ, ਜਦੋਂ ਇਹ ਸੀਜ਼ਨ ਆ ਜਾਂਦਾ ਤਾਂ ਬਿਜਲੀ ਸਮੇਂ ਵਾਸਤੇ ਬੰਦ ਕੀਤੀ ਜਾਵੇ, ਕੋਈ ਸਮੇਂ ਨਿਸ਼ਚਿਤ ਹੈ। ਔਰ ਇਹਨਾਂ ਦਾ ਕਹਿਣ ਮੁਤਾਬਕ ਹੈ ਕਿ ਇਹ ਬਿਜਲੀ ਚਾਲੂ ਸੀ ਜੋ ਸੈਲਰ ਨੂੰ ਜਾ ਰਹੀ ਹੈ। ਤਾਂ ਹੁਣ ਉਸ ਬਾਰੇ ਗੱਲਬਾਤ ਕਰਦੇ ਹਾਂ ਐਸਡੀਓ ਸਾਹਿਬ ਦੇ ਨਾਲ ਕਿ ਇਹਨਾਂ ਦੇ ਕੀ ਬਿਆਨ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ, ਤੁਹਾਡੇ ਧਿਆਨ 'ਚ ਕੀ ਆਇਆ, ਕੀ ਮਾਮਲਾ, ਤੁਸੀਂ ਇਨਕੁਆਇਰੀ ਕੀਤੀ?
ਹਾਂਜੀ, ਉਸ ਦਿਨ ਬਾਕੀ ਫੀਡਰਾਂ 'ਤੇ ਸਾਰਿਆਂ 'ਤੇ ਪਰਮਿਟ ਸੀ।
ਜੀ।
ਗਿਆਰਾਂ ਕੇ ਵੀ ਦੋਸਤਪੁਰ ਦੀ ਲਾਈਨ ਕੱਟੀ ਸੀ, ਚੰਦੂ ਵਡਾਲਾ ਫੀਡਰ ਅਤੇ ਸੱਜੇ ਚੱਕ ਫੀਡਰ ਜਿਹੜੇ ਸਾਰਿਆਂ 'ਤੇ ਪਰਮਿਟ ਕਰਕੇ ਲਾਈਨ ਬੰਦ ਸੀ। ਸਿਟੀ ਫੀਡਰ ਚੱਲ ਰਿਹਾ ਸੀ ਸਾਡਾ। ਸਿਟੀ ਫੀਡਰ 'ਤੇ ਇੱਕ ਵੱਜ ਕੇ ਪੰਜਾਹ ਮਿੰਟ 'ਤੇ ਲਾਈਨ ਬੰਦ ਕਰਾਈ ਹੈ। ਜੰਪਰ ਟਰਾਂਸਫਾਰਮ 'ਤੇ ਪ੍ਰੋਬਲਮ ਆਈ ਸੀ ਸੁਲੱਖਣ ਸਿੰਘ ਵਾਲੇ 'ਤੇ, ਜੇਈ ਦੀ ਰਿਪੋਰਟ ਮੁਤਾਬਕ। ਉਹਦੇ 'ਤੇ ਕੋਈ ਵੋਲਟੇਜ ਹੋ ਗਈ ਸੀ, ਉਹਦੇ ਫਿਊਜ਼ ਜੁੜ ਗਈ। ਉਸ ਤੋਂ ਬਾਅਦ ਉਹਨਾਂ ਰਿਪੇਅਰ ਕਰਕੇ ਇਹ ਦੋ ਵੱਜ ਕੇ ਪੰਦਰਾਂ ਮਿੰਟ 'ਤੇ ਦੁਬਾਰਾ ਲਾਈਟ ਚਾਲੂ ਕੀਤੀ ਹੈ।
ਮੈਂ ਇੱਕ ਰਿਕੁਐਸਟ ਕਰਾਂ ਜੀ, ਜਦੋਂ ਕਿਤੇ ਵੀ ਬਿਜਲੀ ਠੀਕ ਕਰਨ ਜਾਂਦੇ ਆ ਤੁਹਾਡੇ ਮੁਲਾਜ਼ਮ, ਹੁਣ ਸਾਰੇ ਮਹਿਕਮੇ 'ਚ ਹੈਗਾ ਕਿ ਕੋਈ ਆਧਾਰ ਕਾਰਡ ਦੀ ਵੀ ਫੋਟੋ ਲੈਣ ਜਾਂਦਾ ਤੇ ਉਹਦੀ ਇੱਥੇ ਇੱਕ ਨਾ ਫੋਟੋ ਖਿੱਚੀ ਜਾਂਦੀ ਆ, ਬਕਾਇਦਾ ਵੀਡੀਓ ਬਣਾਈ ਜਾਂਦੀ ਆ, ਪੁਲਿਸ ਵੀ ਕਿਸੇ ਦੇ ਘਰ ਜਾਵੇ ਤਾਂ ਵੀਡੀਓ ਬਣਾਉਂਦੀ ਆ। ਤੁਹਾਡੀ ਕਿਤੇ ਕੋਈ ਕੰਪਲੇਂਟ ਆ ਜਾਂਦੀ, ਤੁਸੀਂ ਵੀਡੀਓ ਬਣਾਉਂਦੇ ਹੋ?
ਕੰਪਲੇਂਟ 'ਚ ਇਸ ਤਰ੍ਹਾਂ ਦਾ ਪ੍ਰੋਸੈਸ ਕੋਈ ਨਹੀਂ ਜੀ। ਵੀਡੀਓ ਜਦੋਂ ਕਿਸੇ ਦੀ ਕੰਪਲੇਂਟ ਆਉਂਦੀ ਹੈ ਖਪਤਕਾਰ ਦੀ, ਤਾਂ ਉਹਦੇ ਵਿੱਚ ਉਹਦੀ ਕੰਪਲੇਂਟ ਜਾ ਕੇ ਰਿਮੂਵ ਕਰ ਦਿੱਤੀ ਜਾਂਦੀ ਹੈ।
ਨਹੀਂ, ਮੌਕੇ ਤੇ ਜਾਂਦੇ ਆ ਜਦੋਂ ਮੁਲਾਜ਼ਮ, ਉਹਦੀ ਵੀਡੀਓ ਬਣਦੀ ਆ, ਇੱਕ ਛੋਟੀ ਮੋਟੀ ਫੋਟੋਆਂ ਖਿੱਚਦੇ ਆ।
ਨਹੀਂ ਜੀ, ਨਹੀਂ, ਇਸ ਤਰ੍ਹਾਂ ਦਾ ਕੋਈ ਪ੍ਰੈਕਟਿਸ ਨਹੀਂ। ਵੀਡੀਓ ਕਿਸੇ ਦੀ ਨਹੀਂ ਬਣਦੀ। ਜਦੋਂ ਕੋਈ ਕੰਪਲੇਂਟ ਆਉਂਦੀ ਆ, ਉਹ ਮੁਲਾਜ਼ਮ ਸਾਡੇ ਠੀਕ ਕਰ ਦਿੰਦੇ ਆ।
ਉਹਦੇ ਵਿੱਚ ਇਹੋ ਹੀ ਜੋ ਵੀਡੀਓ ਤੋਂ ਰਿਕਾਰਡ ਰੱਖਣਾ ਫੇਰ ਆ, ਵੀਡੀਓ ਦੀ ਇਸ ਤਰ੍ਹਾਂ ਦਾ ਪ੍ਰੋਸੈਸ ਕੋਈ ਨਹੀਂ ਗਾ।
ਇਨਸੀਡੈਂਟ ਕੋਈ ਵੀ ਹੋਇਆ, ਤੁਸੀਂ ਉਹਦੀ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਹੀਂ ਕਰਦੇ?
ਇਨਸੀਡੈਂਟ ਅਲੱਗ ਚੀਜ਼ ਹੈ ਜੀ, ਕੰਪਲੇਂਟ ਦੀ ਤੁਸੀਂ ਗੱਲ ਕੀਤੀ ਹੈ।
ਨਹੀਂ, ਕੰਪਲੇਂਟ ਦੀ ਇਨਸੀਡੈਂਟ ਇਨਸੀਡੈਂਟ ਦੀ ਕੰਪਲੇਂਟ ਆਉਂਦੀ ਆ ਨਾ, ਕੋਈ ਇਨਸੀਡੈਂਟ ਕਿਤੇ ਵਾਪਰਿਆ, ਕੋਈ ਕੁਛ ਹੈ, ਤੁਸੀਂ ਜਾਂਦੇ ਹੋ
ਇਨਸੀਡੈਂਟ ਹਾਂ, ਉਸ ਤਰ੍ਹਾਂ ਜਿਹੜੀ ਨਾਰਮਲ ਕੰਪਲੇਂਟ ਆਉਂਦੀ ਉਹਨੂੰ ਰਿਮੂਵ ਕਰ ਦਿੰਦੇ ਮੁਲਾਜ਼ਮ ਜਾ ਕੇ ਠੀਕ ਕਰਕੇ।
ਜਿੱਥੇ ਠੀਕ ਕਰਦੇ ਉੱਥੇ ਫੋਟੋ ਲੈਣੀ ਜਾਂ ਨਹੀਂ ਲੈਣੀ ਜਾਂ ਕੁਛ ਨਹੀਂ?
ਨਹੀਂ, ਫੋਟੋ ਵਾਲਾ ਇਸਦਾ ਕੋਈ ਪ੍ਰੋਸੈਸ ਨਹੀਂ, ਫੋਟੋ ਆਪਾਂ ਜ- ਨਹੀਂ, ਮਤਲਬ ਜਿਹੜੇ ਸਪਲਾਈ 'ਚ ਆਪਾਂ ਚਾਲੂ ਕਰ ਦਿੰਦੇ ਹਾਂ।
ਜੇ ਤੁਹਾਨੂੰ ਦੱਸ ਦਈਏ ਕਿ ਕਈ ਮੁਲਾਜ਼ਮਾਂ ਨੇ ਉਹ ਤਸਵੀਰਾਂ ਖਿੱਚਦੇ ਆ ਵੀ ਇੱਥੇ ਆ ਅਸੀਂ ਕੰਮ ਕਰ ਰਹੇ ਆ, ਵੀਡੀਓ ਬਣਾਉਂਦੇ ਆ।
ਉਹ ਟੈਂਟੇਟਿਵ ਹੈ ਜੀ, ਸਿਰਫ ਗਰੁੱਪ ਵਿੱਚ ਸ਼ੋਅ ਕਰਨ ਵਾਸਤੇ ਆ, ਮਤਲਬ ਆਹ ਹੀ ਆਪਾਂ ਕੰਮ ਕੀਤਾ, ਉਹ ਉਹ ਹਰ ਇੱਕ ਕੰਮ ਦੀ ਜਿਹੜੀ ਆ ਨਹੀਂ ਲਈ ਜਾਂਦੀ ਤਸਵੀਰ।
ਤੁਹਾਡਾ ਇੱਕ ਮੁਲਾਜ਼ਮ ਜੰਪਰ ਜਿਹੜਾ ਲੈ ਕੇ ਆਉਂਦਾ ਫੜਿਆ ਗਿਆ, ਉਹਦੀ ਕੋਈ ਕਾਰਵਾਈ ਕਿਤੇ ਰਿਟਨ 'ਚ ਲਿਖੀ?
ਫੜਿਆ, ਕੋਈ ਉਹਨੇ ਗੁਨਾਹ ਨਹੀਂ ਕੀਤਾ, ਉਹ ਮਹਿਕਮੇ ਦਾ ਕੰਮ ਕਰਕੇ ਆ ਰਿਹਾ ਸੀ। ਫੜਿਆ ਵਾਲੀ ਕਿਹੜੀ ਗੱਲ ਤੁਸੀਂ ਕਰਤੀ?
ਉਹਨਾਂ ਨੇ ਕਿਹਾ ਵੀ ਅਸੀਂ ਫੜਿਆ, ਉਹ ਜੰਪਰ ਸਾਡਾ ਲਾ ਕੇ ਲੈ ਕੇ ਆਇਆ।
ਨਹੀਂ ਨਹੀਂ, ਮੇਰੀ ਸੁਣੋ ਗੱਲ, ਜੈਂਪਰ ਲਾ ਵੇਖੋ, ਮਹਿਕਮੇ ਦਾ ਰੂਟੀਨ ਵਰਕ ਆ, ਰੂਟੀਨ ਵਰਕ ਦੇ ਵਿੱਚ ਆਪਾਂ ਮੇਨਟੇਨੈਂਸ ਕਰਦੇ ਹਾਂ, ਜਿੱਥੇ ਸਾਨੂੰ ਲੱਗਦਾ ਵੀ ਇੱਥੇ ਕੋਈ ਡਾਊਟ ਆ ਉਹ ਕਰਦੇ ਹਾਂ।
ਜੀ।
ਉਹਦੇ ਵਿੱਚ ਕੋਈ ਮਹਿਕਮੇ ਦੇ ਗੁਨਾਹ ਥੋੜ੍ਹਾ ਉਹਨੇ ਕਰ ਲਿਆ, ਮੁਲਾਜ਼ਮ ਨੂੰ ਫੜ ਲਿਆ।
ਉਹਨਾਂ ਗੁਨਾਹ ਨਹੀਂ ਕਿਹਾ,
ਉਹ ਤੁਸੀਂ ਤੁਸੀਂ ਸ਼ਬਦ ਵਰਤਿਆ ਫੜ ਲਿਆ,
ਮੈਂ ਵਰਤਿਆ ਜੀ। ਉਹਨਾਂ ਮੈਨੂੰ ਕਿਹਾ ਕਿ ਇਹਨਾਂ ਨੇ ਜੰਪਰ ਅਸੀਂ ਬੰਦਾ ਰਾਤ ਫੜਿਆ, ਤਾਂ ਰਾਤ ਲਾਉਣ ਦੀ ਡਿਊਟੀ ਜਿਹੜੀ ਲਿਖਤੀ ਹੋਣੀ ਆ ਉਹਦੀ ਡਿਊਟੀ ਡਿਊਟੀ ਗਿਆ ਸੀ ਉਹ
ਤੁਸੀਂ ਕਿਹੜੇ ਬੇਸ ਤੇ ਕਹਿਤਾ ਜੀ? ਤੁਸੀਂ ਕਿਹੜੇ ਡਿਊਟੀ ਵੇਖੋ, ਇਸ ਤਰ੍ਹਾਂ ਦਾ ਸ਼ਡਿਊਲ ਆ, ਜੋ ਰੂਟੀਨ 'ਚ ਆਪਾਂ ਕੰਮ ਕਰਦੇ ਉਹ ਕਰਦੇ ਹਾਂ।
ਜੀ।
ਇਹ ਨਹੀਂ ਮਤਲਬ ਆਪਾਂ ਸ਼ੱਕ ਜਿੱਥੇ ਪਿਆ ਹੁਣ ਵੀ ਹਰ ਕੰਮ ਦੀ ਆਪਾਂ ਇਹ ਨਹੀਂ ਇਹ ਪਤਾ ਕਿ ਬੰਦਿਆਂ ਦਾ ਜਿਹੜੇ ਲੱਗਦਾ ਵੀ ਇੱਥੇ ਡਾਊਟ ਆ ਉਹਨੂੰ ਆਪਾਂ ਕੰਮ ਕਰਨਾ ਉਹਦੇ।
ਜੰਪਰ ਬਦਲਿਆ ਤੁਹਾਡੇ ਮੁਲਾਜ਼ਮ ਨੇ?
ਹਾਂ ਬਦਲਿਆ, ਬਿਲਕੁਲ ਬਦਲਿਆ।
ਬਦਲਿਆ ਨਾ, ਤੇ ਉਸ ਦਾ ਇੱਕ ਇਨਸੀਡੈਂਟ ਵਰਤਿਆ, ਬਹੁਤ ਵੱਡਾ ਇਨਸੀਡੈਂਟ ਸੀ, ਤੇ ਉਸ ਇਨਸੀਡੈਂਟ ਦਾ ਪ੍ਰੂਫ ਕਹਿੰਦੇ ਆ ਮਕਾਇਆ ਗਿਆ
ਹਾਂ ਹਾਂ, ਇੰਸੀਡੈਂਟ ਦੇ ਵਿੱਚ ਉਸੇ ਵੇਲੇ ਲੋਕਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ ਕਿ ਜੈਂਪਰ ਲੰਮੀ ਲੈਂਥ ਹੋਣ ਕਰਕੇ ਸਵਿੰਗ ਕਰਦੇ ਜਦੋਂ ਹਵਾ ਆਉਣ ਕਰਕੇ, ਇਹਨਾਂ ਦਾ ਕੋਈ ਰੈਮਡੀ ਕੀਤੀ ਜਾਵੇ, ਜਾਂ ਤੁਹਾਨੂੰ ਪਹਿਲਾਂ ਧਿਆਨ 'ਚ ਸਾਨੂੰ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਈ। ਜੇ ਕੰਪਲੇਂਟ ਪਹਿਲਾਂ ਆਉਂਦੀ ਤਾਂ ਆਪਾਂ ਪਹਿਲਾਂ ਹੀ ਰਿਮੂਵ ਕਰ ਦੇਣੀ ਸੀ।
ਜੀ।
ਜਦੋਂ ਵੀ ਸਾਨੂੰ ਕਿਸੇ ਫਾਲਟ ਦੀ ਕੰਪਲੇਂਟ ਆਉਂਦੀ ਆ, ਭਾਵੇਂ ਰਾਤ ਨੂੰ ਵੀ ਆਵੇ, ਉੱਥੇ ਮੁਲਾਜ਼ਮ ਜਾ ਕੇ ਉਹਨੂੰ ਕੋਈ ਕਲੀਅਰ ਕਰਦੇ ਆ। ਬਸ ਇਹਦੀ ਕੋਈ ਕੰਪਲੇਂਟ ਨਹੀਂ, ਉਹ ਇੰਸੀਡੈਂਟ ਹੋ ਗਿਆ, ਜਦੋਂ ਇਹਨਾਂ ਦੇ ਧਿਆਨ 'ਚ ਆ ਗਿਆ ਉਦੋਂ ਪਬਲਿਕ ਨੇ ਸਾਨੂੰ ਖੁਦ ਕਿਹਾ ਕਿ ਆਹ ਇੱਦਾਂ ਦਾ ਹਲਾਰੇ ਖਾਨ ਦੇ ਤੁਸੀਂ ਕੀ ਕੀਤਾ? ਇਹਨੇ ਕਿਹਾ ਪਹਿਲਾਂ ਵੱਜੇ ਹੋਣਗੇ। ਕਿਹਾ ਚਲੋ ਜੇ ਪਹਿਲਾਂ ਧਿਆਨ 'ਚ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ ਇਸ ਦੀ, ਜੇ ਕੰਪਲੇਂਟ ਹੁੰਦੀ ਆਪਾਂ ਪਹਿਲਾਂ ਕਰ ਦੇਣੇ, ਤੁਸੀਂ ਕੰਮ ਕਲੀਅਰ ਕਰਾਤਾ। ਇਹ 'ਚ ਉਹਨੇ ਕੋਈ ਗੁਨਾਹ ਨਹੀਂ ਕੀਤਾ, ਜਿਹੜਾ ਫੜਿਆ ਤੁਸੀਂ ਕਹਿ ਰਹੇ ਸ਼ਬਦ ਕਹਿ ਰਹੇ ਉਹ ਗਲਤ ਕਹਿ ਰਹੇ ਜੇ।
ਨਹੀਂ, ਜਦੋਂ ਸਾਨੂੰ ਜੋ ਸ਼ਬਦ ਮਿਲਿਆ ਅਸੀਂ ਅੱਗੇ ਕਰਤਾ ਸੀ। ਕਿਹਾ ਚਾਰ ਸੌ ਕਿੱਲਾ, ਉਹ ਵੀ ਕਿਸਾਨਾਂ ਨੇ ਕਿਹਾ, ਅਸੀਂ ਤਾਂ ਨਹੀਂ ਕਿਹਾ, ਕਿਸਾਨਾਂ ਨੇ ਕਿਹਾ, ਜੋ ਕਿਸਾਨਾਂ ਨੇ ਕਿਹਾ,
ਹਾਂਜੀ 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 ਹਾਂਜੀ, ਉਹ ਤਾਂ ਵੇਖੋ ਉਹਦੀ ਜਿਹੜੀ ਰਿਪੋਰਟ ਆ ਉਹ ਐਗਜ਼ੈਕਟ ਰਿਪੋਰਟ ਜਿਹੜੀ ਆ ਰੈਵਨਿਊ ਡਿਪਾਰਟਮੈਂਟ ਤੋਂ ਆਉਣੀ ਆ।
ਉਹ ਚਾਹੇ ਸੌ ਕਿੱਲਾ ਨਿਕਲੇ ਜਾਂ ਡੇਢ ਸੌ ਨਿਕਲੇ, ਉਹ ਬਾਅਦ ਦੀ ਗੱਲ।
ਹਾਂਜੀ, ਉਹ ਐਗਜ਼ੈਕਟ ਉਹਨਾਂ ਨੇ ਜਿਹੜਾ ਪਹਿਲਾਂ ਮੇਜਰਮੈਂਟ ਕਰਕੇ ਦੱਸਣੀ ਉਹਨਾਂ ਦੀ ਆਉਣੀ ਆ।
ਤੇ ਬਿਜਲੀ ਜਿਹੜੀ ਹੈ ਤੁਸੀਂ ਮੰਨਦੇ ਹੋ ਕਿ ਉਸ ਵੇਲੇ ਬੰਦ ਸੀ?
ਹਾਂ, ਬਿਜਲੀ ਇੱਕ ਵਜੇ ਤੋਂ ਦੋ ਵੱਜ ਕੇ ਪੰਦਰਾਂ ਮਿੰਟ ਤੱਕ ਸਾਡੇ ਰਿਕਾਰਡ ਮੁਤਾਬਕ ਬਿਲਕੁਲ ਬੰਦ ਸੀ।
ਤੇ ਪਹਿਲਾਂ ਤੁਸੀਂ ਬਾਹਰ ਕਹਿ ਰਹੇ ਸੀ ਕਿ ਕਿਤੇ ਗਲਤੀ ਹੋਈ ਹੈ, ਬਿਜਲੀ ਚਾਲੂ ਵੀ ਸੀਗੀ, ਇਸ ਤਰ੍ਹਾਂ ਕੁਝ ਪਹਿਲਾਂ ਕਹਿ ਰਹੇ ਸੀ ਨਾ, ਇਹ ਵੀ ਰਿਕਾਰਡ ਹੈ ਸਾਡੇ ਕੋਲ।
ਰਿਕਾਰਡ ਇੱਕ ਠੀਕ ਆ, ਜਿਹੜੇ ਮੈਂ ਟਾਈਮਿੰਗ ਹੁਣ ਬੋਲ ਰਿਹਾ ਉਸ ਟਾਈਮ 'ਚ ਸਾਡੀ ਲਾਈਟ ਬੰਦ ਸੀ।
ਠੀਕ ਹੈ।
ਹਾਂਜੀ,
ਤੇ ਹੁਣ ਰਿਪੋਰਟਾਂ ਜਿਹੜੀਆਂ ਕਿੰਨਾ ਸਮਾਂ ਹੋਰ ਲੱਗੇਗਾ ਇਹਨਾਂ ਦੀ ਰਿਪੋਰਟ ਬਿਜਲੀ ਮਹਿਕਮੇ ਵੱਲੋਂ ਚਲੀ ਗਈ ਹੈ, ਨਹੀਂ ਗਈ, ਮੌਕਾ ਵੇਖਿਆ ਗਿਆ ਜਾਂ ਨਹੀਂ, ਕੋਈ ਅਫਸਰ ਮੌਕਾ ਵੇਖਣ ਆਉਣਗੇ?
ਠੀਕ ਆ, ਬਾਕੀ ਸਾਰੀ ਕੰਪਾਈਲ ਹੋ ਕੇ ਪਹਿਲਾਂ ਆਪਾਂ ਦੱਸ ਚੁੱਕੇ ਹਾਂ, ਸਾਰੇ ਡਿਪਾਰਟਮੈਂਟ ਦੀ ਰਿਪੋਰਟ ਕੰਪਾਈਲ ਹੋ ਕੇ ਇਹਦਾ ਫਾਈਨਲ ਬਣਨਾ ਵਾ, ਉਹੀ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸ ਦਿੱਤਾ ਵਾ ਅਤੇ ਜੋ ਵੀ ਹੋਏਗਾ। ਅਤੇ ਬਾਕੀ ਆਪਾਂ ਕਿਸਾਨ ਵੀਰਾਂ ਦੇ ਨਾਲ ਆ, ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ ਵਾ, ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਵਾ ਕਿ ਇੰਨਾ ਜ਼ਿਆਦਾ ਨੁਕਸਾਨ ਹੋਇਆ ਵਾ। ਇਸ ਚੀਜ਼ 'ਤੇ ਸਾਡੀਆਂ ਅੱਖਾਂ ਵੈਸੇ ਭਰ ਆਈਆਂ ਕਿ ਮਤਲਬ ਇੰਨਾ ਨੁਕਸਾਨ ਵੇਖ ਕੇ ਬੜਾ ਮਨ ਖਰਾਬ ਹੋਇਆ ਵਾ।
ਅਤੇ ਆਪਾਂ ਇਹੋ ਚਾਹੁੰਦੇ ਹਾਂ ਵੀ ਮਤਲਬ ਜੋ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜੋ ਸਾਡੇ ਅਫਸਰਾਂ ਨੇ ਕਿਹਾ ਕਿ ਇਹਨਾਂ ਦਾ ਜੋ ਵੀ ਗੌਰਮੈਂਟ ਵੱਲੋਂ ਸਾਨੂੰ ਮੁਆਵਜ਼ਾ ਬਣਦਾ, ਆਪਾਂ ਮੈਕਸੀਮਮ ਹੈਲਪ ਕਰਕੇ ਮੁਆਵਜ਼ਾ ਦੇਵਾਂਗੇ।
ਕਿਸਾਨ ਭਾਈਚਾਰਾ ਤੇ ਬਿਜਲੀ ਮੁਲਾਜ਼ਮ ਅਕਸਰ ਹੀ ਇਕੱਠੇ ਰਹਿਣੇ ਆ, ਫਿਰ ਦੁਬਾਰਾ ਇਹਨਾਂ ਨੂੰ ਜ਼ਰੂਰਤਾਂ ਪੈਣੀਆਂ, ਫਿਰ ਕੰਪਲੇਂਟਾਂ ਚੱਲਣੀਆਂ, ਤਾਂ ਫਿਰ ਇਹਨਾਂ ਨੇ ਰਿਪੇਅਰ ਕਰਨੀ ਆ, ਤਾਂ ਫਿਰ ਇਹੋ ਕੁਝ ਹੀ ਚੱਲਣਾ। ਇਨਸੀਡੈਂਟ ਵੀ ਵਾਪਰਦੇ ਆ ਔਰ ਕਈ ਤਰ੍ਹਾਂ ਦੇ ਸਮੇਂ ਆਉਂਦੇ ਆ, ਲੇਕਿਨ ਕਿਤੇ ਨਾ ਕਿਤੇ ਜਾ ਕੇ ਕਿਸਾਨਾਂ ਵੱਲੋਂ ਇੱਕ ਗੱਲ ਕਹੀ ਗਈ ਆ ਕਿ ਜਦੋਂ ਜੈਂਪਰ ਬਦਲੇ ਗਏ ਆ ਤਾਂ ਸਾਨੂੰ ਉੱਥੇ ਬੁਲਾਇਆ ਕਿਉਂ ਨਹੀਂ ਗਿਆ, ਸਾਨੂੰ ਕਿਸੇ ਨੂੰ ਦੱਸਿਆ ਕਿਉਂ ਨਹੀਂ ਗਿਆ, ਜਦੋਂ ਪਤਾ ਵਾ ਕਿ ਇਸ ਜੈਂਪਰ ਦੀ ਫੇਰ ਇਨਕੁਆਇਰੀ ਹੋ ਸਕਦੀ ਆ। ਕਿਸੇ ਕੇਸ ਵਿੱਚ ਜਦੋਂ ਤੁਸੀਂ ਇਨਕੁਆਇਰੀ ਖੋਲ੍ਹਦੇ ਹੋ ਜਾਂ ਕਰਦੇ ਹੋ ਤਾਂ ਉਹਦੇ ਪ੍ਰੂਫ ਜਿਹੜੇ ਆ ਉਹ ਅਕਸਰ ਹੀ ਉੱਚ ਅਧਿਕਾਰੀਆਂ ਵੱਲੋਂ ਵੇਖੇ ਜਾਂਦੇ ਆ। ਹੁਣ ਉੱਚ ਅਧਿਕਾਰੀਆਂ ਨੇ ਵੇਖ ਕੇ ਕੀ ਲਿਖਿਆ ਹੋਵੇਗਾ, ਕੀ ਨਹੀਂ ਲਿਖਿਆ, ਅਗਲੀ ਕਾਰਵਾਈ ਕੀ ਹੁੰਦੀ ਹੈ, ਹੁਣ ਬਿਜਲੀ ਜੋ ਵਿਭਾਗ ਹੈ ਇਸ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਔਰ ਕਿਸਾਨ ਇਸ ਜ਼ਿੰਮੇਵਾਰੀ ਨੂੰ ਕੀ ਸਮਝ ਰਹੇ ਆ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਕਲਾਨੌਰ ਦੇ ਵਿੱਚ ਚਾਰ ਸੌ ਏਕੜ, ਲਗਭਗ ਚਾਰ ਸੌ ਏਕੜ ਦੀ ਆਵਾਜ਼ ਕਹੀ ਜਾ ਰਹੀ ਹੈ ਕਿ ਇੰਨੀ ਜ਼ਮੀਨ ਦਾ ਜਿਹੜਾ ਨੁਕਸਾਨ ਹੋ ਗਿਆ ਔਰ ਕਣਕ ਸੜ ਗਈ ਹੈ। ਔਰ ਜੋ ਬਿਜਲੀ ਵਿਭਾਗ ਹੈ ਉਹਨਾਂ ਦੇ ਐਸਡੀਓ ਸਾਹਿਬ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਇਹ ਚੀਜ਼ ਨਹੀਂ ਮੰਨਦੇ ਕਿ ਉਸ ਵੇਲੇ ਸਾਡੀ ਬਿਜਲੀ ਚੱਲਦੀ ਸੀ, ਸਾਡੀ ਬਿਜਲੀ ਉਸ ਵੇਲੇ ਬੰਦ ਸੀ, ਲੇਕਿਨ ਜੈਂਪਰ ਸਾਡਾ ਮੁਲਾਜ਼ਮ ਹੈ, ਉਸਨੇ ਬਦਲਨੇ ਸੀ, ਉਸਨੇ ਬਦਲ ਦਿੱਤੇ। ਉਹ ਸ਼ਾਮ ਨੂੰ ਬਦਲੀਏ, ਸਵੇਰੇ ਬਦਲੀਏ, ਰਾਤ ਬਦਲੀਏ, ਉਹ ਸਾਡੀ ਜ਼ਿੰਮੇਵਾਰੀ ਹੈ। ਤਾਂ ਅਸੀਂ ਆਪਣੀ ਕਾਰਵਾਈ ਆਪਣੇ ਤਰੀਕੇ ਨਾਲ ਕਰ ਰਹੇ ਹਾਂ ਔਰ ਜੋ ਰਿਪੋਰਟ ਸਾਡੇ ਕੋਲੋਂ ਬਣਦੀ ਆ ਅਸੀਂ ਉਹ ਬਣਾ ਕੇ ਭੇਜ ਰਹੇ ਹਾਂ। ਤੇ ਬਾਕੀ ਖਬਰ ਜਿਹੜੀ ਅੱਗੇ ਕੀ ਪੱਖ ਆਉਂਦੇ ਆ ਫਿਰ ਤੁਹਾਨੂੰ ਸੁਣਾਵਾਂਗੇ। ਮਾਮਲਾ ਜਿੰਨਾ ਚਿਰ ਲੰਬਾ ਚੱਲੇਗਾ ਹਰ ਪੱਖ ਸੁਣਾਉਂਦੇ ਰਵਾਂਗੇ। ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।